ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੀ ਨਵੀਂ ਵੀਡੀਓ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਅੱਜ ਦੀ ਸ਼ੁਰੂਆਤ ਹੋ ਰਹੀ ਹੈ ਅਵਨੀਤ ਦੇ ਬੁੱਕਾਂ ਤੋਂ। ਅਵਨੀਤ ਜਾ ਰਹੀ ਹੈ ਸਕੂਲ, ਮਾਰਨਿੰਗ ਟਾਈਮ। ਅਵਨੀਤ ਤੋਂ ਸ਼ੁਰੂਆਤ ਹੋ ਰਹੀ ਹੈ। ਅਵਨੀਤ, ਸਤਿ ਸ਼੍ਰੀ ਅਕਾਲ ਬੁਲਾਓ, ਬੁਲਾ ਤਾਂ ਸਹੀ। ਹੈਲੋ ਗਾਇਸ, ਜਿੱਦਾਂ ਕਹਿੰਦੀ ਹੁੰਦੀ। ਅਵਨੀਤ ਦੇ ਮੂੰਹ 'ਚ ਟੋਫੀ ਆ, ਅਵਨੀਤ ਤਾਂ ਨਹੀਂ ਬੋਲਦੀ ਪਈ ਆ।
ਉਹ ਹੈਲੋ ਕਰ ਦੇ।
ਹੈਂ?
ਹੈਲੋ ਕਰ ਦੇ।
ਹੈਲੋ ਕਰ।
ਬੋਲ ਕੇ।
ਕਰਦੀ। ਤੇ ਅਵਨੀਤ ਦਾ ਟਿਫਨ ਧੋਤਾ ਪਿਆ ਆ, ਅਵਨੀਤ ਦੇ ਚਾਵਲ ਬਣੇ ਪਏ ਆ। ਕਹਿੰਦੀ ਮੰਮਾ ਮੈਂ ਚਾਵਲ ਲੈ ਕੇ ਜਾਣੇ ਅੱਜ। ਮੈਂ ਕਿਹਾ ਜਾਓ ਫਿਰ ਚਾਵਲ ਲੈ ਜਾਓ। ਤੇ ਇਹਨੂੰ ਸਕੂਲ ਭੇਜ ਕੇ ਫਿਰ ਮੈਂ ਕਰਨਾ ਕੰਮ, ਕੰਮ ਕੁਮ ਕਰਕੇ ਫਿਰ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ, ਥੋੜੀ ਦੇਰ में मिलते हैं। ਹੁਣ ਮੈਂ ਬਣਾ ਕੇ ਹਟੀ ਆ ਰੋਟੀ, ਮੇਰੀ ਰੋਟੀ ਵੀ ਬਣ ਗਈ ਆ। ਤੇ ਅਵਨੀਤ ਦੇ ਪਾਪਾ ਚਲੇ ਗਏ ਕੰਮ ਤੇ, ਆ ਜਾਣਾ ਉਹਨੇ। ਰੋਟੀ ਬਣ ਗਈ, ਸਬਜ਼ੀ ਸਾਡੀ ਬਣੀ ਪਈ ਆ। ਤੇ ਹਾਏ, ਮੈਂ ਡਿੱਗਣ ਲੱਗੀ ਸੀ ਪੱਖੇ 'ਚ। ਤੇ ਹੁਣ ਰੋਟੀ ਹੁਣੇ ਮੈਂ ਇੱਥੇ ਬਣਾ ਕੇ ਹਟੀ, ਉਹ ਆਟਾ ਡਿੱਗਿਆ ਨੀਚੇ। ਆਹ ਭਾਂਡੇ ਵੀ ਧੋਤੇ ਪਏ ਆ, ਉਹ ਕਣਕ ਸੁੱਕਣੀ ਪਾਈ ਉਹ ਭੂਆ ਨੇ। ਉੱਪਰ ਬੱਦਲ ਵੀ ਆ ਗਿਆ, ਥੱਲੇ ਧੁੱਪ ਆ। ਤੇ ਹੁਣ ਮੈਂ ਦੇਖਦੀ ਆ ਨਹਾਉਣਾ ਧੋਣਾ ਆ, ਰੋਟੀ ਰੂਟੀ ਖਾ ਕੇ ਫਿਰ ਬਾਅਦ ਚ ਰੈਸਟ ਕਰਕੇ ਫਿਰ ਨਹਾਵਾਂਗੇ ਧੋਵਾਂਗੇ। ਫਿਰ ਅਵਨੀਤ ਨੇ ਆ ਜਾਣਾ ਆ, ਫਿਰ ਕੀ ਕਰਨਾ ਅਸੀਂ ਵਿਹਲੇ, ਫਿਰ ਸੋ ਜਾਣਾ ਬਸ। ਹਾਂਜੀ, ਕਿੱਦਾਂ ਜੀ ਤੁਸੀਂ ਸਾਰੇ? ਆਹ ਦੇਖੋ ਬਾਹਰ ਧੁੱਪ ਕਿੰਨੀ ਆ। ਮੈਂ ਸੋ ਗਈ, ਸੋ ਸੂ ਕੇ ਫਿਰ ਮੈਂ ਹੁਣ ਉੱਠੀ ਆ, ਮਤਲਬ ਉੱਠੀ ਨੂੰ ਤਾਂ ਘੰਟਾ ਹੋ ਗਿਆ। ਉੱਠ ਕੇ ਫਿਰ ਮੈਂ ਨਹਾਤੀ ਧੋਤੀ ਆ। ਅਵਨੀਤ ਵੀ ਹੁਣ ਨਹਾ ਕੇ ਆਈ, ਚਾਹ ਪੀਂਦੀ ਪਈ ਆ। ਭੂਆ ਨੇ ਵੀ ਚਾਹ ਪੀ ਲਈ। ਹੁਣ ਅਸੀਂ ਜਾਣਾ ਇਹਦੇ ਪਿੱਛੇ ਖੇਤਾਂ ਦੇ ਵਿੱਚ। ਉਹ ਉੱਥੇ ਫਿਰ ਮੈਂ ਕਿਹਾ ਉਹ ਉੱਥੇ ਦੂਏ ਲੱਗੇ ਹੋ ਆ ਨਾ, ਭਈਏ ਲੱਗੇ ਹੋ, ਤੇ ਭੂਆ ਨੇ ਪੱਠੇ ਵੱਢਣੇ ਆ। ਅਵਨੀਤ ਕਹਿੰਦੀ ਮੈਂ ਚੌਲ ਬਣਾ ਕੇ ਦਊਂ, ਹੁਣ ਦੇਖਦੀ ਆ। ਅਵਨੀਤ ਦੇ ਪਾਪਾ ਗਏ ਹੋ ਆ ਕੱਦੂ ਕਰਨ, ਕੱਦੂ ਖੇਤਾਂ 'ਚ। ਆਪਾਂ ਨਹਾ ਧੋ ਕੇ ਰੈਡੀ ਆ ਹੁਣ। ਉਹ ਪਤਾ ਨਹੀਂ ਹੁਣ ਜਾਣਾ ਕਿ ਨਹੀਂ ਜਾਣਾ। ਪੈਂਟੀ ਪਾਉਣ ਲੱਗੀ ਆ। ਕੀ ਹੋ ਗਿਆ? ਆ ਚਾਹ ਸਿੱਟ ਦਿੱਤੀ ਜੀ ਅਬੂ ਨੇ। ਹਾਂ, ਬਹੁਤ ਢੀਠ ਹੋਈ ਉਹ ਆ, ਕਿਆ ਕਿਸੇ ਨੂੰ ਕਹਿਣਾ ਹੈ।
ਨੇੜਲੇ ਦੀ ਗੱਲ ਹੋਵੇ।
ਹੈਂ?
ਨੇੜਲੇ ਦੀ ਗੱਲ ਹੋਵੇ, ਨਾ ਚੀਜ਼ ਮਿਲੇ।
ਅੰਮੂ, ਹੁਣ ਅਸੀਂ ਚੱਲੇ ਖੇਤਾਂ ਨੂੰ।
ਲੈ ਲੈ।
ਹਾਏ, ਕਿੱਦਾਂ ਰਾਟ ਚੱਕਿਆ ਇਹਨੇ।
ਕੱਟੀ ਜਾਣੀ, ਚੁੱਪ ਕਰ ਜਾਣਾ ਇਹਨਾਂ ਹੁਣ ਆਪੇ। ਬਹੁਤ ਖਰਾਬ ਆ ਇਹ।
ਇੱਥੋਂ ਲੰਘ ਕੇ ਜਾਣਾ ਪੈਂਦਾ ਸਾਨੂੰ ਗਾਰੇ ਚੋਂ।
ਬੂਟੇ ਦੇਖ ਲੈ, ਇੱਕ ਥੋੜ੍ਹਾ ਭੰਨਿਆ ਰਾਤੀ।
ਕਿਹਨੇ ਭੰਨੇ ਐ?
ਪੈਰ ਲੱਗੇ ਨਹੀਂ ਹੈ, ਪਸ਼ੂਆਂ ਦੇ ਪੈਰ ਹੈ ਨਹੀਂ ਲੱਗੇ ਉਹ।
ਨਹੀਂ ਭੰਨੇ ਕਿਹਨੇ ਆ ਇਹ?
ਕਿਆ ਪਤਾ ਮੈਨੂੰ।
ਆਪੇ ਚੁੱਪ ਕਰ ਜਾਣਾ ਇਹਨੇ। ਆਪੇ ਮੈਂ ਕਿਹਾ ਚੁੱਪ ਕਰ ਜਾਣਾ, ਰੋ ਰੂ ਕੇ ਕਰ ਗਈ ਚੁੱਪ। ਮੋਤੀ, ਮੇਰੇ ਪਿੱਛੇ ਨਾ ਆ ਤੂੰ, ਹੋਰ ਮੈਨੂੰ ਇੱਥੇ ਧੱਕਾ ਦੇ ਕੇ ਸਿੱਟੂੰਗਾ ਤੂੰ। ਹੈਂ?
ਵਾਪਸ ਹੋ ਜਾ। ਰਾਤੇ ਗੋਹਾ ਗੋਹਾ ਸੀਗਾ ਰਾਹ 'ਚ।
ਕਿੱਥੇ?
ਆ ਦੇ।
ਇੱਧਰੋਂ ਉੱਤਰ ਕੇ ਆਏ ਆ?
ਆਹੋ।
ਅੱਛਾ।
ਆ ਦੇਖ, ਆਹ ਉਹਨਾਂ ਦਾ ਖੇਤ 'ਚ ਗਿਆ ਵਾ।
ਹਾਂ, ਆ ਤਾਂ ਕਿੰਨੇ ਹੀ ਅੜੀਏ ਭੰਨ ਦਿੱਤੇ ਆ।
ਬੂਟੇ ਕਿੰਨੇ ਭੰਨੇ ਹੋ ਆ।
ਇਹ ਤਾਂ ਕਰੋ ਫੇ ਕੁਛ ਇਹਦਾ ਹੈ ਹੀਲਾ ਵਸੀਲਾ। ਭੂਆ ਤਾਂ ਲੱਗੀ ਬਹਿ ਕੇ ਉੱਤਰ ਗਈ।
ਉੱਪਰ ਅੰਦਰ
ਆਹੋ, ਮੈਂ ਹੁਣ ਇੱਥੋਂ ਉਤਰੂੰਗੀ, ਇੱਥੋਂ ਹੀ ਚੜ ਜਾਣਾ ਆਰਾਮ ਨਾਲ। ਉਹ ਵਾਓ, ਕਿੰਨਾ ਸੋਹਣਾ ਵਿਊ ਆਉਂਦਾ ਪਿਆ ਆ।
ਹੈ।
ਵਿਊ ਚੈੱਕ ਕਰੋ, ਗਰੀਨਰੀ ਗਰੀਨਰੀ,
ਹੈਂ?
ਗ੍ਰੀਨ ਗ੍ਰੀਨ ਹੈ, ਕਿੰਨਾ ਸੋਹਣਾ ਲੱਗਦਾ ਪਿਆ, ਹਰਾ ਹਰਾ।
ਹੋਰ ਪਤਾ ਜਿਹੜੀ
ਯਾਰ ਦੇ ਤਾਂ ਕਿੱਦਾਂ ਪੈੜਾਂ ਲਾਈਆਂ ਵਾ ਵਿੱਚ।
ਹੈ।
ਵਿੱਚ ਮੈਂ ਕਿਹਾ ਕਿੱਦਾਂ ਪੈੜਾਂ ਲਾਈਆਂ ਵਾ।
ਹੋਰ ਜਿਹੜੇ
ਆ ਨਾਲ ਤੁਰ ਗਿਆ ਚੰਮੂ। ਹਾਂ।
ਗਰਮੀ ਗੁਰਮੀ ਚ ਆ ਜਾਵੇ ਨਾ।
ਹਾਂ।
ਉਹ ਆ ਦੇਖ ਲੈ, ਮੇਰੇ ਕੱਖ ਸੁੱਕ ਗਏ।
ਹਾਂ, ਆ ਚੱਕ ਕੇ ਹੀ ਨਹੀਂ ਲੈ ਕੇ ਗਿਆ ਵਨੀਤ ਪਾਪਾ।
ਕੋਈ ਨੀ, ਮੈਂ ਗੱਲ ਕਰਦੀ।
ਏਦਾਂ ਹੀ ਪਿਓ ਹੈ। ਹੈਂ?
ਭਈਏ ਨਾਲ ਗੱਲ ਕਰਦੀ ਆ।
ਕਿਹੜੇ ਨਾਲ?
ਭਾਵੇਂ ਕੋਈ ਲੈ ਗਿਆ।
ਉਹਨੂੰ ਕਹਿਣਾ ਚੱਕ ਕੇ ਲੈ ਜਾ।
ਇਹਨੂੰ ਕਿਹਾ ਕਰੂੰਗੀ ਚੱਕ ਕੇ, ਆ ਦੇਖ ਤਾਂ।
ਹਾਂ, ਇਹ ਕਿਤੇ ਇਹ ਦੂਏ ਹੋਏ ਹੋਣੇ ਆ।
ਹੈਂ?
ਆਹ ਦੇਖੋ ਤਾਂ ਕਿੱਦਾਂ ਬੂਟੇ ਮੂੰਦੇ ਮਾਰੇ ਹੋ ਆ। ਇਹ ਕਿਤੇ ਘੁਲਦੇ ਘੁਲਦੇ ਹੋਣੇ ਆ ਸਾਨ।
ਮੈਂ ਤਾਂ ਕਹਿੰਦੀ ਏਦਾਂ ਹੀ ਹੋਣੀ ਆ।
ਤਦੇ ਏਦਾਂ ਹੋਇਓ ਆ, ਨਹੀਂ ਤਾਂ ਜੇ ਨੱਠੇ ਵੀ ਤਾਂ ਬੂਟਿਆਂ ਦੇ ਦੂਏ ਥੋੜੀ ਨਾ, ਏਦਾਂ ਥੋੜੀ ਨਾ ਬੂਟੇ ਡਿੱਗ ਜਾਂਦੇ ਆ। ਲੜਾਈ ਲੜੂਈ ਹੋਈ ਹੋਣੀ ਆ। ਹਾਏ, ਆਹ ਤਾਂ ਚੰਗਾ ਹੀ ਆ ਸੱਟਿਆ। ਹੁਣ ਇੱਥੇ ਮਿੱਟੀ ਲੱਗੂਗੀ ਤਦੇ ਖੜਾ ਹੋਣਾ ਹੈ।
ਆਹੋ, ਦੇਖ ਲਈ। ਮੈਂ ਤਾਂ ਕਹਿੰਦੀ ਇਹਨੂੰ ਰੱਸੀ ਪਾ ਦੇਵਾਂ।
ਰੱਸੀ ਕਾਹਨੂੰ ਪਾਣੀ ਆ? ਮਿੱਟੀ ਲਵਾ ਲਈ ਉਹ ਤੇ।
ਲਾਉਣ ਕਿੱਥੇ ਲਾਣੀ ਹੈ, ਤੈਨੂੰ ਪਤਾ ਹੀ ਹੈ, ਸਵੇਰ ਦੇ ਹੁਣ ਦੇਖੀ।
ਲੈ ਹਾਂ, ਲਾ ਦੇਣੀ ਆ ਮੇਰੇ ਖੇਤ ਹੁਣ ਲਾ ਦੇਣੀ ਆ। ਆ ਭੂਆ ਲੱਗੀ ਉਹ ਬੂਟਾ ਬੰਨਣ। ਇਹ ਨਹੀਂ ਬੰਨ ਹੋਣਾ, ਉੱਥੇ ਤੱਕ ਨਹੀਂ ਪਹੁੰਚਣੀ ਇਹ ਤੇਰੀ ਰੱਸੀ।
ਆ ਰੱਸੀ ਹੈਗੀ।
ਹੈਂ?
ਹੈਗੀ ਆ।
ਤੇ ਇੱਕ ਸੈੱਟ ਕਰੂੰਗੀ ਆ ਦੋ ਕਿੱਦਾਂ ਸੈੱਟ ਕਰੂੰਗੀ? ਤਿੰਨ ਤਾਂ ਸਿੱਟੇ, ਤਿੰਨ ਹੀ ਸਿੱਟੇ, ਉਹ ਤੇ ਪਿੱਛੇ ਵੀ ਡਿੱਗੇ ਉਹ ਆ। ਕਿੱਦਾਂ ਸੈੱਟ ਕਰੂੰਗੀ ਇਹਨਾਂ ਨੂੰ ਫੇ? ਹੈਂ? ਅਵਨੀਤ ਅੱਜ ਕੱਲੀ ਘਰ ਆ। ਅਵਨੀਤ ਮੈਨੂੰ ਕਹਿੰਦੀ ਮੰਮਾ ਚੌਲ ਬਣਾ ਕੇ ਦੋ, ਫਿਰ ਰੋਣ ਲੱਗ ਪਈ। ਫਿਰ ਮੈਂ ਹੁਣ ਚੌਲ ਬਣਾ ਕੇ ਨਹੀਂ ਦਿੱਤੇ। ਮੈਂ ਕਿਹਾ ਹੁਣ ਜਾ ਕੇ ਬਣਾਉਂਗੀ। ਚੌਲ ਬਹੁਤ ਖਾਂਦੀ ਹੈ, ਮੈਂ ਕਿਆ ਕਰਾਂ ਹੋਰ ਕਿਆ। ਹਾਏ, ਇੱਥੇ ਸੋਹਣੀ ਉੱਦਾਂ ਹਵਾ ਜੀ। ਇਸ ਟਾਈਮ ਤੇ ਆਉਣਾ ਚਾਹੀਦਾ, ਠੰਡਾ ਮੌਸਮ ਰਹਿੰਦਾ। ਦੁਪਹਿਰ ਨੂੰ ਤਾਂ ਗਰਮੀ ਬਹੁਤ ਹੁੰਦੀ ਆ, ਧੁੱਪ, ਗਰਮੀ, ਪਸੀਨਾ, ਕਿਤੇ ਬੁਰਾ ਹਾਲ ਗਰਮੀ ਦੇ ਨਾਲ। ਇੱਥੇ ਵਧੀਆ ਆ ਹੁਣ ਇੰਨੇ ਕੁ ਟਾਈਮ ਤੇ ਆਉਣਾ ਚਾਹੀਦਾ, 6 ਵਜੇ ਹੋਆ, ਇੰਨਾ ਕੁ ਟਾਈਮ ਵਧੀਆ।
ਰੰਬਾ
ਇਹ ਰਹਿਣ ਦੇ ਅੜੀਏ, ਰਹਿਣ ਦੇ, ਰਹਿਣ ਦੇ। ਮੈਂ ਉਹਨੂੰ ਕਹਿ ਕੇ ਮੈਂ ਮਿੱਟੀ ਲਵਾ ਦੂੰ, ਰਹਿਣ ਦੇ ਤੂੰ। ਏਦਾਂ ਥੋੜੀ ਨਾ ਖੜੇ ਹੋਣੇ ਇਹ। ਮੈਂ ਉਹਨੂੰ ਕਹਿ ਦੂੰਗੀ ਆ ਤੇ ਦੋ ਆ ਡਿੱਗੇ ਹੋ ਆ ਵੀ ਉਹਨੇ ਟੇਢਾ ਕੀਤਾ ਆ। ਇਹ ਭਿੜਦੇ ਭੁੜਦੇ ਹੋਣੇ ਆ, ਭਿੜਦੇ ਹੋਣੇ ਆ ਤਾਂ ਹੀ ਏਦਾਂ ਹੋਏ ਆ।
ਹੈਂ? ਉਧਰ ਜਾ ਕੇ ਉਧਰ ਵੀ ਵੱਢੇ ਹੋਆ।
ਕੀ ਉਧਰ ਵੀ ਕੀਤੇ ਹੋਆ? ਹਾਂ ਹਾਂ। ਚੋਮੂ ਵੀ ਇੱਥੇ ਆਏ ਆ। ਚੋਮੂ ਚਲ ਗਿਆ ਘਰ ਨੂੰ। ਆ ਬੂਟੇ ਏਦਾਂ ਹੀ ਆ ਡਿੱਗੇ ਉਹ ਵਿਚਾਰੇ। ਭੂਆ ਕਹਿੰਦੀ ਆ ਤੇ ਬੰਦੇ ਬੁੰਦੇ ਘੁਲੇ ਹੋਣੇ ਆ, ਕਹਿੰਦੀ ਤਾਂ ਡਿੱਗੇ, ਸਾਹ ਨਹੀਂ ਘੁਲੇ। ਉਹ ਆ ਪੱਠੇ ਵੱਢਣ ਲੱਗੀ ਆ, ਮੈਂ ਇੱਥੇ ਖੜੀ ਹਾਂ। ਇੰਸਟਾ ਤੇ ਜਾ ਕੇ ਸਾਨੂੰ ਫੋਲੋ ਕਰ ਲਿਓ ਜੇ ਨਹੀਂ ਕੀਤਾ, ਤੇ ਵੱਧ ਤੋਂ ਵੱਧ ਸਾਡੀ ਸਪੋਰਟ ਕਰਿਓ, ਵੱਧ ਤੋਂ ਵੱਧ ਸਾਨੂੰ ਸਬਸਕ੍ਰਾਈਬ ਕਰੋ ਸਾਡੇ ਚੈਨਲ YouTube ਨੂੰ। ਤੇ ਸਾਡੀ ਨੰਗੂ ਪੁੰਗੂ ਨਗੜੂ ਪੁੰਗੜੂ। ਉਹ ਬਾਹਰ ਕੁੜੀ ਆਈ ਸੀਗੀ ਤੇ ਫੋਨ ਚਾਰਜ ਲਾਇਆ ਨਾ, ਉੱਥੇ ਝੋਨਾ ਲਾਉਂਦੇ ਆ ਸਾਡੇ, ਫੋਨ ਚਾਰਜਿੰਗ ਤੇ ਲਾਇਆ ਸੀ, ਉਹ ਚੋਮੂ ਪੈ ਗਿਆ ਉਹਨਾਂ ਨੂੰ। ਫੇਰ ਉਹ ਕੁੜੀ ਨੂੰ ਹੁਣ ਮੈਂ ਬਾਹਰ ਛੱਡ ਗਿਆ। ਪਤਾ ਨਹੀਂ ਹਰ ਇੱਕ ਪਰ ਨੂੰ ਪੈਣ ਲੱਗ ਪਿਆ ਹੁਣ। ਆਹ ਤੇ ਅਵਨੀਤ ਦੇ ਪਾਪਾ ਦੇ ਹਾਲ ਦੇਖ ਲੈ, ਇੱਥੇ ਰੱਖ ਦਿੰਦਾ ਆ ਆਪਣੇ। ਟੀਵੀ ਅਵਨੀਤ ਦਾ ਚੱਲਦਾ ਚੱਲਦਾ ਬੰਦ ਹੋ ਗਿਆ। ਭੂਆ ਪੱਠੇ ਲੈਣੇ ਗਈ ਉਹ, ਮੈਂ ਫੇਰ ਆ ਗਈ ਸੀਗੀ। ਮੈਂ ਕਿਹਾ ਚੱਲ ਭੂਆ ਘਰ ਦਾ ਕੰਮ ਕਰ ਲੈਂਦੀ ਆ ਜਾ ਕੇ, ਫੇਰ ਤੂੰ ਤੁਹਾਨੂੰ ਦੂਆ ਕਰ ਲਾ, ਫੇਰ ਪੱਠੇ ਪੁੱਠੇ ਵੱਢ ਲਾ, ਹਨਾ ਵੀ। ਉਹ ਮੈਨੂੰ ਕੀ ਪਤਾ ਫਿਰ ਟੀਵੀ ਤੇਰੇ ਨੂੰ ਕਿਆ ਹੋ ਗਿਆ। ਲੈ ਤੇਰਾ ਟੀਵੀ ਖਰਾਬ ਹੋ ਜਾਂਦਾ ਮਿੰਟ ਕੁ ਮਗਰੋਂ, ਹੁਣ ਮੈਂ ਕਿਆ ਕਰਾਂ ਦੱਸ। ਇਹ ਯਕਦਮ ਕੱਲ੍ਹ ਹੀ ਬੰਦ ਹੋ ਗਿਆ। ਪਾਪਾ ਤੋਂ ਕਰਾਈ, ਮੈਨੂੰ ਨਹੀਂ ਪਤਾ ਇਹਦਾ ਤਾਰੇ ਦੀ। ਅੱਛਾ ਇੱਥੋਂ ਹੀ ਲਿਆ, ਫਿਰ ਪਾਪਾ ਤੋਂ ਕਰਾਈ ਨਾ। ਏ, ਨੰਗੂ ਪੁੰਗੂ ਮੀ ਨੰਗੂ ਪੁੰਗੂ ਹੈ ਉਹ, ਮੀ ਨੰਗੜੂ ਪੁੰਗੜੂ ਨੰਗੜੂ ਪੁੰਗੜੂ ਆ। ਆ ਸਾਡਾ ਨੰਗੂ ਪੁੰਗੂ ਲੱਗਾ ਜੀ ਕੰਮ ਕਰਨਾ ਸਕੂਲ ਦਾ। ਸਕੂਲ ਦਾ ਨਹੀਂ ਹੈ, ਰਿਵੀਜ਼ਨ ਕਰਾ ਰਹੀ ਇਹਨੂੰ ਮੈਂ। ਸਕੂਲ ਦਾ ਕੋਈ ਹੋਮਵਰਕ ਨਹੀਂ ਦਿੱਤਾ ਇਹਨੂੰ, ਸਿਰਫ ਓਬਵੀਅਸਲੀ ਕਿ ਮੈਂ ਇਸਕੋ ਰਿਵੀਜ਼ਨ ਕਰਵਾਉਂਦੀ ਪਈ ਆ ਇਹਨੂੰ। ਤੇ ਹਾਂ ਆਹੋ ਆ ਇਹ ਤਾਂ ਮੈਂ ਹੀ ਦਿੱਤਾ ਆ, ਇਹ ਮੈਂ ਦਿੱਤਾ ਇਹਨੂੰ। ਉਹ ਤਾਂ ਮੈਂ ਆਪਣਾ ਲਿਖਿਆ ਸੀਗਾ, ਉਹ ਮੈਂ ਆਪਣਾ ਲਿਖਦੀ ਸੀਗੀ। ਤੇ ਅਵਨੀਤ ਦੇ ਪਾਪਾ ਗਏ ਉਹ ਆ ਉੱਥੇ ਨੂੰ ਕੱਦੂ ਕਰਦੇ ਪਏ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਮੈਂ। ਉਹ ਆ ਮੈਂ ਬੂੰਦਲ ਜਾਂਦੀ। ਅੱਛਾ ਪਹਿਲਾਂ ਅਵਨੀਤ ਦੇ ਪਾਪਾ ਕੱਦੂ ਕਰਦੇ ਪਏ ਆ, ਭੂਆ ਪਿੱਛੇ ਪੱਠੇ ਲੈਣ ਗਈ ਉਹ ਆ, ਭੂਆ ਨੇ ਆ ਜਾਣਾ ਆ। ਆ ਕੇ ਫੇਰ ਮੈਂ ਜਾਨੂੰ ਵੀ ਮੈਂ ਆਟਾ ਗੁੰਨ ਲੈਣਾ, ਰੋਟੀ ਅਸੀਂ ਤਵੀ ਤੇ ਬਣਾ ਲਈ। ਅੱਜ ਅਸੀਂ ਸੱਚ ਮਿੱਟੀ ਲਾਣੀ ਸੀ, ਸੱਚ ਤੁਹਾਨੂੰ ਗੱਲ ਦੱਸਾਂ, ਮਿੱਟੀ ਅਸੀਂ ਲਾਣੀ ਸੀਗੀ ਲੋਨ ਨੂੰ। ਕੱਲ ਅਸੀਂ ਮੰਗਾਈ ਸੀ ਅਵਨੀਤ ਦੇ ਪਾਪਾ ਦੇ ਕੋਲੋਂ ਮਿੱਟੀ। ਉਹ ਮਿੱਟੀ ਆਂਦੀ ਉਹ ਚੱਕ ਕੇ ਲਿਆ ਸੁਧਾ ਰੇਤਾ ਹੀ, ਇਹ ਚੀਕਣੀ ਮਿੱਟੀ ਮੰਗਵਾਈ ਸੀਗੀ ਅਸੀਂ, ਉਹ ਸੁਧਾ ਹੀ ਰੇਤਾ ਲਿਆ। ਮੈਂ ਕਿਹਾ ਚੱਲ ਅੱਜ ਅਸੀਂ ਲਾ ਦਿੰਨੇ ਆ, ਫਿਰ ਲਾ ਨਹੀਂ ਹੋਈ ਹੈਗੀ ਕਿਉਂਕਿ ਉਹ ਤਾਂ ਸੁਧਾ ਹੀ ਰੇਤਾ ਹੀ ਚੱਕ ਲਿਆ ਆ।
ਤੇ ਹੁਣ ਲਾ ਮਿੱਟੀ ਖੋਲ ਕੇ ਐਡਾ ਸਾਰਾ ਬੋਰਾ ਭਰ ਲਿਆ ਆ ਹੈ। ਮਿੱਟੀ ਉਹਨੂੰ ਦੇਖੀ ਨਹੀਂ ਪਈ ਉਹਨੂੰ ਕਿਹੜੀ ਆ ਕਿਹੜੀ ਨਹੀਂ, ਏਦਾਂ ਚੱਕ ਕੇ ਲਿਆਇਆ, ਖਾਣੀ ਕਿੱਥੋਂ ਪਾ ਕੇ ਲੈ ਕੇ ਆਇਆ ਮਿੱਟੀ। ਫਿਰ ਅਸੀਂ ਲਾਈ ਨਹੀਂ ਹੈਗੀ। ਅਵਨੀਤ ਮੰਗਦੀ ਪਈ ਆ ਚੌਲ, ਅਵਨੀਤ ਨੂੰ ਮੈਂ ਚੌਲ ਬਣਾ ਕੇ ਦਊਂਗੀ। ਤੇ ਫਿਰ ਦੇਖਦੇ ਆ ਕਿਆ ਕਰਨਾ, ਸਬਜ਼ੀ ਸੁਬਜੀ ਕਿਹੜੀ ਬਣਾਉਣੀ ਆ ਦੇਖ ਲੈਂਦੇ। ਉੱਦਾਂ ਤਾਂ ਮਟਰ ਵੀ ਪਿਓ ਆ ਸਾਡੇ, ਤੋਰੀਆਂ ਪਈਆਂ ਬਣਾਉਣੇ ਵਾਲੀਆਂ ਪਈਆਂ, ਮਤਲਬ ਦੋ ਸਬਜ਼ੀਆਂ ਪਈਆਂ ਸਾਡੇ।
ਮੰਮਾ, ਆਲੂ ਮਟਰ ਫਿਰ ਦੇ ਦੋ।
ਆਹੋ। ਓਹੋ ਪੁੱਤ, ਬਣਾਣੇ ਆ ਅਜੇ ਕੱਚੇ ਐ, ਅਜੇ ਬਣਾਏ ਥੋੜੀ ਨਾ। ਉੱਦਾਂ ਦੱਸਦੀ ਵੀ ਸਬਜ਼ੀਆਂ ਪਈਆਂ ਫਰਿੱਜ 'ਚ, ਬਣਾਣੇ ਐ, ਬਣਾ ਕੇ ਦੇ ਦੇਵਾਂਗੇ, ਬਣਾਣੇ ਐ। ਮੈਂ ਏਦਾਂ ਥੋੜੀ ਨਾ ਮੁੱਕਰਦੀ ਵੀ ਨਹੀਂ ਬਣਾਣੇ ਹੈਗੇ, ਬਣਾਣੇ ਆ।
ਮੈਂ ਤਾਂ ਲੱਗਿਆ ਬਣਾਏ ਤੇ।
ਪਿੱਛੇ ਲੱਗੇ ਉਹ ਆ ਕੰਮ ਕਰਨ, ਉਹ ਦੂਆ ਝੋਨਾ ਲਾਉਣ ਲੱਗੇ ਉਹ ਆ ਬੰਦੇ ਲਾਏ ਉਹ ਆ ਝੋਨਾ ਲਾਉਣ, ਤੇ ਉੱਧਰ ਝੋਨਾ ਲਾਉਂਦੇ ਪਏ ਆ। ਅਵਨੀਤ ਦੇ ਪਾਪਾ ਫਿਰ ਉੱਧਰ ਆ, ਉੱਧਰ ਜਿੱਦਾਂ ਕੰਮ ਕਰਦੇ ਆ ਉੱਧਰ ਉਹ ਬਿਜ਼ੀ ਵਿਚਾਰਾ, ਉੱਧਰ ਝੋਨਾ ਲਾਉਂਦਾ ਪਿਆ, ਝੋਨਾ ਝੋਨਾ ਘਰ ਲਾਉਂਦਾ ਪਿਆ, ਇਹ ਕੱਦੂ ਕਰਦਾ ਪਿਆ ਖੇਤਾਂ ਨੂੰ, ਖੇਤਾਂ ਦੀ ਵਾਹ ਵਾਹੀ।
ਮੰਮਾ, ਪਿੱਛੇ ਕਰਾਈ ਲੱਗੀ ਆ।
ਹਾਂ। ਕੀ?
ਏਦਾਂ ਦੇ।
ਕਰਾਈ ਲੱਗੀ?
ਏਦਾਂ ਦੇ।
ਕਰਾਹ ਕਰਾਹ ਹੁੰਦਾ ਕੀ?
ਕਰਾ। ਮੰਮਾ, ਇੱਕ ਦਿਨ ਮੰਮਾ, ਇੱਕ ਦਿਨ ਪਾਪਾ ਦੇ ਹੱਥ ਕਰਾਈ ਗਿਰ ਗਈ ਸੀਗੀ ਨਾ।
ਫਾਲੇ। ਫਾਲੇ ਹੁੰਦੇ ਹਾਂ। ਕਰਾਈ ਆਹੋ, ਪਾਪਾ ਤੇ ਗਿਰ ਗਈ ਸੀ ਕਰਾਈ।
ਕਰਾ।
ਕਰਾਹ ਗਿਰ ਗਿਆ ਸੀ, ਕਰਾਹ ਗਿਰ ਨਹੀਂ ਗਿਆ ਸੀਗਾ, ਉਹ ਮਸ਼ੀਨ ਸੀਗੀ, ਮਸ਼ੀਨ ਦਾ ਗਾਲਾ ਜਿਹਾ ਲਾਉਂਦਾ ਸੀ, ਮਸ਼ੀਨ ਦੇ ਵਿੱਚ ਬਾਂਹ ਆ ਗਈ ਸੀ। ਫਿਰ ਇੱਥੋਂ ਨਾ ਮਤਲਬ ਆਹ ਕੂਹਣੀ ਦੇ ਕੋਲੋਂ ਲਿੱਥ ਗਿਆ ਸੀਗਾ ਉਹਦਾ ਮਾਸ, ਜਿੱਦਾਂ ਟਾਂਕੇ ਲੱਗੇ ਉਹਦੇ, ਪਤਾ 14 ਕਿ 15 ਟਾਂਕੇ ਲੱਗੇ ਅਵਨੀ ਦੇ ਪਾਪਾ ਦੇ। ਫਿਰ ਜਦ ਮੈਂ ਅਵਨੀ ਦੇ ਪਾਪਾ ਲੈ ਕੇ ਆਉਂਦੀ ਹੁੰਦੀ ਸੀਗੀ, ਅਵਨੀ ਦੇ ਪਾਪਾ ਜਦ ਕੰਮ ਕਰਦਾ ਹੁੰਦਾ ਸੀ ਉੱਧਰ ਸਮੁੰਦੜੇ ਗੜ੍ਹ ਸ਼ੰਕਰ ਵੱਲ, ਫਿਰ ਮੈਂ ਹਾਂ
ਮੰਮਾ, ਨਹੀਂ, ਉੱਥੇ ਗੁੱਲ ਪਰ।
ਗੁੱਲ ਪਾਉਂਦੀ ਸੀ ਪੁੱਤ, ਸਮੁੰਦੜੇ ਸਮੁੰਦੜੇ ਉੱਥੇ। ਫਿਰ ਮੈਂ ਅਵਨੀ ਦੇ ਪਾਪਾ ਨੂੰ ਉੱਥੇ ਲੈ ਕੇ ਆਉਂਦੀ ਹੁੰਦੀ ਸੀ, ਅੱਧੀ ਰਾਤ ਨੂੰ ਐਕਟਿਵਾ ਤੇ ਲੈਣ ਜਾਂਦੀ ਹੁੰਦੀ ਸੀਗੀ ਮੈਂ, ਉਹ ਤਾਂ ਚਲਾ ਨਹੀਂ ਸੀ ਹੁੰਦੀ।
ਮੰਮਾ, ਮੰਮਾ, ਅੰਮਾ, ਜਿੱਥੇ ਚਿੱਟਾ ਕੁੱਤਾ, ਜਿੱਥੇ ਚਿੱਟਾ ਕੁੱਤਾ, ਜਿੱਥੇ ਝੂਲੇ।
ਆਹੋ, ਜਿੱਥੇ ਚਿੱਟਾ ਕੁੱਤਾ। ਆਹੋ, ਜਿੱਥੇ ਝੂਲੇ ਉੱਥੇ।
ਤੁਹਾਨੂੰ ਕਿੱਦਾਂ ਪਤਾ?
ਉੱਥੇ ਪਾਪਾ ਪਹਿਲਾਂ ਪੁੱਤ ਕੰਮ ਕਰਦੇ ਹੁੰਦੇ ਸੀਗੇ, ਉੱਥੇ ਕੰਮ ਕਰਦਾ ਹੁੰਦਾ ਸੀ ਪਹਿਲਾਂ।
ਤੁਹਾਨੂੰ ਸੜਕ ਕਿੱਦਾਂ ਪਤਾ?
ਮੈਨੂੰ ਪਤਾ ਹੀ ਆ ਦੱਸ।
ਸੜਕ।
ਸੜਕ ਸਾਰਾ ਕੁਝ ਪਤਾ। ਉੱਥੇ ਪਹਿਲਾਂ ਪਾਪਾ ਅਵਨੀਤ ਦੇ ਕੰਮ ਕਰਦੇ, ਫਿਰ ਮੈਂ ਰਾਤ ਨੂੰ ਲੈਣ ਜਾਂਦੀ ਹੁੰਦੀ ਸੀਗੀ, ਫਿਰ ਸਵੇਰ ਨੂੰ ਬਾਜੀ ਵੇਲੇ ਮੈਂ ਛੱਡਣ ਵੀ ਜਾਂਦੀ ਆਹ। ਮੈਨੂੰ ਲੱਗਦਾ ਉਹ ਗਿਆ। ਆਹੋ, ਆ ਗਿਆ ਅਵਨੀਤ ਦੇ ਪਾਪਾ, ਆ ਜਾਂਦਾ ਪਿਆ ਟਰੈਕਟਰ ਲੈ ਕੇ।
ਮੰਮੀ ਤਾਂ ਬਹੁਤ ਤੇਜ਼ ਚਲਾਉਂਦੇ ਆ।
ਇਹਨੂੰ ਬਸ ਏਦਾਂ ਹੀ ਆ, ਤੇਰੇ ਲਾਉਂਦਾ ਇਹ ਚੋਆਈ ਪਈ ਰਹਿੰਦੀ ਆ 24 ਘੰਟੇ। ਤੇ
ਤੇਰੀ ਪਸੰਦ ਹੋਣਾ।
ਇਹ ਤਾਂ ਗਿਆ ਸਿੱਧਾ ਘਰ ਨੂੰ ਹੀ, ਕਹਿੰਦਾ ਮੈਂ ਦੂਏ ਖੇਤ ਬਣ ਜਾਣਾ, ਪਤਾ ਰੱਬ ਜਾਣੇ। ਤੇ ਫਿਰ ਮੈਂ ਜਿੱਦਾਂ ਅਵਨੀਤ ਦੇ ਪਾਪਾ ਰਾਤ ਨੂੰ ਲੈ ਕੇ ਆਉਂਦੀ ਹੁੰਦੀ ਸੀਗੀ, ਫਿਰ ਮੈਂ ਛੱਡਣ ਵੀ ਜਾਂਦੀ ਹੁੰਦੀ ਸੀਗੀ। ਫਿਰ ਚੱਲਦੀ ਨੀ ਨਾ ਜਿੱਦਾਂ ਬਾਂਹ, ਮਤਲਬ ਏਦਾਂ ਨੀ ਸੀ ਮੁੜਦੀ, ਕੂਹਣੀ ਤੇ ਲੱਗੀ ਹੋਈ ਸੀਗੀ ਜਿੱਦਾਂ ਸੱਟ, ਬੜਾ ਮਤਲਬ ਬਹੁਤ ਔਖਾ।
ਇੱਥੇ ਜਦ ਤੱਕ ਸੋਣਾ ਪੈਂਦਾ ਸੀਗਾ।
ਪਰਮਾਤਮਾ ਆਪੇ ਸਹੀ ਕਰੂਗਾ ਹੀ। ਜੇ ਕਹਿੰਦੇ ਹੁੰਦੇ ਪਰਮਾਤਮਾ ਔਖਾ ਟਾਈਮ ਦਿੰਦਾ, ਸੌਖਾ ਵੀ ਲੈ ਕੇ ਆਉਂਦਾ ਹੀ ਆਉਂਦਾ ਉਸ ਬੰਦੇ ਪਰ।
ਮੰਮਾ, ਮੰਮਾ, ਮੋਤੀ ਬਦਲ ਗਿਆ ਵਾ ਹੁਣ, ਮੋਤੀ ਬਦਲ ਗਿਆ।
ਆਹੋ, ਮੋਤੀ ਬਦਲ ਗਿਆ ਜੀ ਸਾਡਾ ਹੁਣ। ਅਬੂ ਕਹਿੰਦੀ ਮੋਤੀ ਬਦਲ ਗਿਆ ਹੁਣ ਸਾਡਾ, ਹਨਾ ਵੀ ਮੋਤੀ ਬਦਲ ਗਿਆ, ਮੋਤੀ ਪੈਂਦਾ ਬਹੁਤ ਆ ਹੁਣ।
ਪਹਿਲਾਂ ਨਹੀਂ ਸੀ ਕੁਛ ਕਹਿੰਦਾ ਹੁੰਦਾ, ਜਦੋਂ ਨਾ ਉਹਦਾ ਏਦਾਂ ਮਤਲਬ ਕਿ ਕੀੜੇ ਪੈ ਗਏ ਸੀ, ਖਰਾਬ ਜਿਹਾ ਹੋ ਗਿਆ ਸੀ ਥੋੜਾ ਉਹਦਾ, ਜਿੱਦਾਂ ਸਿਹਤ ਖਰਾਬ ਸੀਗੀ ਉਹਦੀ। ਫਿਰ ਉਹ ਤੋਂ ਬਾਅਦ ਟੀਕੇ ਲੱਗਣ ਦੇ ਨਾਲ ਉਹ ਕੜਤਣ ਜੀ ਪਤਾ ਨਹੀਂ ਉਹਦੇ ਚ ਆ ਗਈ ਕਹਿੰਦੇ। ਪਤਾ ਮੈਂ ਤਾਂ ਪਹਿਲੀ ਵਾਰੀ ਸੁਣਿਆ, ਕਹਿੰਦੇ ਕੜਤਣ ਜੀ ਆ ਜਾਂਦੀ ਇੱਦਾਂ। ਮਤਲਬ ਸਾਡੇ ਘਰ ਦੀਆਂ, ਪਰ ਕਿਸੇ ਪਰ ਨੂੰ ਨਹੀਂ ਪੈਂਦਾ, ਜੇ ਬਾਹਰਲਾ ਲੋਕ ਕੋਈ ਆ ਨਹੀਂ ਸਕਦੇ, ਬਾਹਰਲੇ ਬੰਦੇ, ਤੇ ਉਹਨਾਂ ਨੂੰ ਪੈਂਦਾ। ਉਹ ਵਿਚਾਰੀ ਛੋਟੀ ਜਿਹੀ ਕੁੜੀ ਆਈ ਉਹ ਸੀ ਫੋਨ ਲਾਉਣ, ਉਹਨੂੰ ਪੈ ਗਿਆ।
ਮੰਮਾ ਗੋਮਤੀ, ਮੰਮਾ ਗੋਮਤੀ।
ਉਹਨੇ ਫੋਨ ਲਾਇਆ ਸੀ ਗੋਮਤੀ। ਆਹੋ, ਉਹਨੇ ਫੋਨ ਲਾਇਆ ਸੀਗਾ ਇੱਥੇ ਸਾਡੇ ਚਾਰਜਿੰਗ, ਫਿਰ ਉਹ ਵਿਚਾਰੀ ਲਾਹਣ ਆਈ ਤਾਂ ਉਹ ਫਿਰ ਉਹ ਉੱਥੇ ਫਿਰ ਮੈਂ ਉਹਨੂੰ ਉੱਥੇ ਬਾਹਰ ਕੱਢ ਕੇ ਆਈ, ਛੱਡ ਕੇ ਆਈ ਉਹਨੂੰ, ਮੋਤੀ ਨੂੰ ਬਾਹਰ ਕੱਢਿਆ ਫਿਰ ਮੈਂ। ਐਦਾਂ ਦਾ ਮੋਤੀ ਹੋਏ ਆ।
ਅੰਮਾ, ਮੈਂ ਕੱਢਿਆ ਮੈਂ।
ਅਬੂ ਨੇ ਕੱਢਿਆ ਜੀ ਮੋਤੀ ਬਾਹਰ, ਅਬੂ ਨੇ ਮੋਤੀ ਬਾਹਰ ਕੱਢਿਆ। ਕਿੱਥੇ ਤੱਕ ਕਰਦੀ ਆ
ਦੋਨਾਂ ਦਾ ਖਾਂਦੀ ਸੀ।
ਕਰਤੱਬੇ ਕਰਦੀ ਆ।
ਮਮਾ, ਮੈਂ ਇੱਥੇ ਪੈਨ ਲਕਟਾ ਦੇਣਾ।
ਅਭੀ ਨਾ ਪੈਨ ਦੇ ਨਾਲ ਨਾ ਕੋਈ ਪੰਗਾ ਲਈ, ਓਕੇ। ਹੁਣ ਮੈਂ ਲੱਗੀ ਆਟਾ ਗੁੰਨਣ, ਆਟਾ ਗੁੰਨ ਕੇ ਫਿਰ ਮੈਂ ਚੌਲ ਬਣਾ ਦੇਵਾਂ, ਫਿਰ ਜਾਨੂੰ ਭੂਆ ਆਊਗੀ, ਅਗਲੀ ਨੇ ਆਪਣਾ ਮੈਸਾਂ ਮੂਸਾਂ ਦਾ ਕਰ ਲੈਣਾ, ਫਿਰ ਜਾਨੂੰ ਰੋਟੀ ਬਣਾ ਲੈਣੀ ਅਸੀਂ ਦੋਨਾਂ ਜਣੀਆਂ ਨੇ।
ਫਿਰ ਆਲੂ ਮਟਰ ਮਮਾ, ਆਲੂ ਮਟਰ ਫਿਰ।
ਆਹੋ, ਫਿਰ ਅਸੀਂ ਰੋਟੀ ਰੂਟੀ ਬਣਾ ਲੈਣੀ ਆ ਦੋਨਾਂ ਜਣੀਆਂ ਨੇ।
ਮਮਾ, ਨਮਕੀਨ ਚਾਵਲ ਬਣਾਇਆ, ਨਮਕੀਨ।
ਨਮਕੀਨ ਨੇ ਬਣਾਣੇ, ਅੱਗੇ ਮੈਂ ਠੰਡੇ ਬਣਾ। ਅੱਜ ਹਵਾ ਚੱਲਦੀ ਏ ਉਦਾਂ ਠੰਡੀ ਠੰਡੀ।
ਵੀ ਪੈ।
ਤੇ ਅਵਨੀਤ ਦੇ ਪਾਪਾ ਮੁੜ ਕੇ ਆਏ ਨਹੀਂ ਹੈਗੇ, ਉਦੋਂ ਚੱਲ ਗਿਆ, ਆਇਆ ਹੀ ਨਹੀਂ ਮੁੜ ਕੇ। ਹੁਣ ਮੈਂ ਲੱਗਾ ਕੰਮ ਕਰਨ। ਅਬੂ ਜਾਨੂੰ ਪੜ੍ਹਦੀ ਆ, ਅਵਨੀਤ ਫਿਰ ਹੋਮਵਰਕ ਆਪਣਾ ਕਰ ਲੈਣਾ ਜਾਨੂੰ। ਦੇਖੋ ਕੱਲ ਦੀ ਕਹਿੰਦੀ ਮੈਂ ਛੁੱਟੀ ਕਰਨੀ ਆ, ਫਿਰ ਐਪਲੀਕੇਸ਼ਨ ਲਿਖ ਕੇ ਦੇਣੀ ਪੈਣੀ ਆ ਮੈਨੂੰ। ਹੈਂ, ਓਕੇ।
ਕੱਲ ਸਕੂਲ।
ਕਰ ਕੀ ਕਰਦਾ ਸੀ?
ਬਾਬਾ ਜੀ ਕਾ ਠੁੱਲ ਠੁੱਲ ਠੁੱਲ।
ਆ ਗਿਆ ਤੂੰ?
ਮੈਂ ਚੱਲਿਆ ਉਹ ਤਾਂ ਮੈਂ ਲਿਬੜਿਆ ਤਾਂ।
ਜਾਓ ਫਿਰ, ਜਾ ਫਿਰ, ਅਸੀਂ ਤੈਨੂੰ ਕਹਿੰਦੇ ਆ। ਹੈਂ,
ਮੈਂ ਆ ਆ ਤੇਜ਼ ਮੈਂ ਨਾ ਮੁੜਿਆ ਟਾਈਮ ਨਾਲ।
ਪਿਆ ਜੀ ਧੋਨਾ ਧੋਨਾ ਝੋਨਾ ਧੋਨਾ ਆ ਮਰੇ ਪਰੇ ਹੱਥਾਂ ਦੇ।
ਅਰੇ ਜਾ ਤੂੰ ਲੈ ਕੇ ਆਇਆ ਕਿ ਨਹੀਂ?
ਇੱਥੋਂ ਨਹੀਂ ਲੈ ਕੇ ਗਿਆ, ਉਧਰੋਂ ਹੀ ਆਈ ਸੀ। ਇਧਰੋਂ ਨਹੀਂ ਲੈ ਕੇ ਗਿਆ ਕੋਈ ਵੀ, ਉਧਰੋਂ ਆਈ ਸੀ। ਆਹ ਖਲੇਰਾ ਪਿਆ ਆ, ਆਹ ਹਲਾਂ ਦੇ ਪਏ ਝੋਨਾ। ਇਧਰ ਆ ਮਹਾਰਾਜ ਬੈਠੇ ਹੋ ਆ। ਭੂਆ ਨੂੰ ਬੁਲਾਣਾ, ਉਹ ਆਂਦੀ ਪਈ ਆ। ਇਹ ਮੈਂ ਸੁਨੇਹਾ ਦੇਣਾ ਹੈ, ਮੈਨੂੰ ਫੋਨ ਆਇਆ ਕਿਸੇ ਦਾ ਤੇ ਮੈਂ ਤਾਂ ਦੀਦੀ ਆ ਸਾਡੇ, ਉਹਦਾ ਫੋਨ ਆਇਆ, ਉਹ ਕਹਿੰਦਾ ਦਾਣੇ ਮਿਲਦੇ ਆ ਫ੍ਰੀ ਦੇ, ਸਰਕਾਰ ਨੇ ਭੇਜੇ ਦਾਣੇ, ਖਾ ਲਓ ਫ੍ਰੀ ਚ। ਹੁਣ ਮੈਂ ਇਹਨੂੰ ਲੈਣ ਆਈ ਆ, ਬੁਲਾਉਣ ਆਈ ਵੀ ਮੈਂ ਕਿਹਾ ਆ ਜਾ ਤੂੰ। ਉਹ ਕਹਿੰਦੀ ਛੇਤੀ ਪੈ ਦੇ, ਪਰ ਰੱਛ ਪੈ ਜਾਣਾ। ਮੈਂ ਕਿਹਾ ਹੁਣ ਆ ਜਾਵੇ ਫਿਰ। ਮੈਂ ਦੱਸ ਦਵਾਂ ਨਹੀਂ ਤੇ ਪਾਪਾ ਆ ਗਏ, ਉਹ ਆ ਕੇ ਨਹਾਉਂਦਾ ਪਿਆ, ਉਹਨੇ ਹੁਣ ਜਾਣਾ ਸ਼ਹਿਰ ਨੂੰ, ਉਹਨੂੰ ਵੀ ਕੰਮ ਜਿਹਾ ਆ ਬਾਕੀ ਆ ਗਿਆ ਉਹ ਖੇਤ ਖੂਤ। ਹੁਣ ਜਾਣਾ ਆ ਦੂਆ ਕਰਨ। ਉਹ ਆਂਦੀ ਪਈ ਆ ਤੁਰੀ, ਨਾਲੇ ਚੋਮੂ ਵੀ ਤੁਰਿਆ ਵਿਚਾਰਾ।
ਮੈਂ ਚੱਲ ਮੈਂ ਦੱਸ ਦਵਾਂ। ਚੱਲ ਗਏ। ਉਹ ਭੂਆ ਰੈਡੀ ਹੋ ਗਈ, ਨਹਾ ਧੋ ਕੇ, ਇਹ ਵੀ ਚੱਲੀ ਆ ਦਾਣੇ ਦਾਣੇ ਲੈਣ। ਆ ਮੇਰੇ ਕੋਲ ਪਿਆ ਬੋਰਾ, ਉਹ ਕਿਆ ਕਰਨਾ ਹੁਣ, ਦਾਣੇ ਤਾਂ ਖਾਣੇ, ਰੋਟੀ ਤਾਂ ਖਾਣੀ ਆ। ਅਵਨੀਤ ਦੇ ਪਾਪਾ ਚੱਲ ਗਏ, ਉਹਨੇ ਆ ਜਾਣਾ ਆ। ਉਹਦਾ ਫੋਨ ਆਇਆ, ਕਹਿੰਦੀ ਭੇਜ ਦੇ ਛੇਤੀ। ਚੱਲਦਾ ਜਾ, ਉਡੀਕਦੀਆਂ ਤੈਨੂੰ ਖੜੀਆਂ।
ਐ ਕਿੱਦਾਂ ਭੱਜ ਕੇ ਜਾਂਦੀ ਆ।
ਭੱਜ ਕੇ ਜਾਣਾ 11 ਨੰਬਰ ਬੱਸ 'ਚ।
ਪਾਣੀ ਵੀ ਪੀਣ ਲੱਗ ਪਈ ਹੁਣ। ਇਹ ਇਹਨੇ ਲਈ ਪੱਕਾ ਹੀ ਲੇਟ ਹੋ ਜਾਣਾ।
ਹਾਂ।
ਬਾਜੀ ਇਹ ਡਾਣੀ ਵਾਲੀ।
ਹਾਂ। ਤੂੰ ਕੀ ਆ? ਇਹ ਮੈਂ ਤੈਨੂੰ ਦੱਸਾਂ, ਇਹਨੂੰ ਸਮਝ ਲੈ, ਆਪਣੇ ਦਿਮਾਗ 'ਚ ਇਹਨਾਂ ਨੂੰ ਬਿਠਾ ਲੈ, ਠੀਕ ਆ? ਤੈਨੂੰ ਮੈਂ ਕਰਾਉਂਗੀ। ਜਾ ਜਾ, ਚੱਲਦਾ ਚੱਲਦਾ ਛੇਤੀ।
ਭੱਜਣਾ ਵੀ ਨਹੀਂ ਆਉਂਦਾ।
ਦੌੜ ਕੇ ਜਾਈਂ, ਦੌੜ ਕੇ।
ਦੌੜ ਕੇ ਜਾ ਚਬੜ ਗੁੰਜੀ।
ਐਸੇ ਨਹੀਂ ਬੋਲਤੇ, ਏਦਾਂ ਨਹੀਂ ਬੋਲੀਦਾ ਅਬੂ। ਓਕੇ, ਬਹੁਤ ਬੋਲਦੀ ਅਬੂ। ਅਵੇ ਚੱਲ ਮੈਨੂੰ ਮੰਜਾ ਚੁਕਾ ਪਹਿਲਾਂ।
ਮੈਂ ਹੋਮਵਰਕ ਕਰਦੀ ਆ, ਬਸ ਹੁਣ ਜਾਣਾ।
ਹਾਂ ਕਰ ਲਾ ਫੇਰ ਹੋਮਵਰਕ ਹੈ ਨਾ ਕਰਕੇ ਮੰਜਾ ਉੱਥੇ ਚੁਕਾ, ਫੇਰ ਉੱਥੇ ਅਸੀਂ ਰੱਖੀ ਆ। ਚੱਲ ਫੇਰ ਮੈਂ ਆਟਾ ਉਟਾ ਗੁੰਨ ਲਵਾਂ।
ਮੰਮਾ, ਵਨ ਲਾਈਨ ਕਰ ਲਾ।
ਹੈਂ?
ਵਨ ਲਾਈਨ ਕਰਨੀ।
ਵਨ ਲਾਈਨ ਕਰਨੀ, ਉਹ ਜਾਂਦੀ ਪਈ ਭੂਆ। ਦਾਣੇ ਮਿਲਦੇ ਆ। ਚੱਲ ਮਾੜਾ, ਦਾਣੇ ਤਾਂ ਆਊਗੇ, ਹੋਰ ਕਿਆ। ਲੱਗੀ ਜੀ ਮੈਂ ਹੁਣ ਆਟਾ ਗੁੰਨਣ, ਉਹ ਡੋਲੂ ਚ ਪਾਣੀ ਲਿਆਂਦਾ ਆਟਾ। ਹੁਣ ਮੈਂ ਮਿਲਦੀ ਤੁਹਾਨੂੰ ਆਟਾ ਗੁੰਨ ਕੇ, ਆਟਾ ਗੁੰਨ ਕੇ ਮਿਲਦੀ ਆ। ਆ ਦੇਖੋ ਜੀ, ਆਟਾ ਵੀ ਗੁੰਨ ਲਿਆ ਮੈਂ, ਆਟਾ ਗੁੰਨ ਕੇ ਮਿਰਚ ਪਾਤਾ ਤੇ ਆਹ ਹੋ ਗਏ ਮੇਰੇ ਪਿਆਜ਼। ਇਹ ਮੈਂ ਤੜਕਾ ਲਾਣਾ ਹੈ ਦੂਏ ਨੂੰ, ਚੌਲਾਂ ਨੂੰ। ਤੁਹਾਨੂੰ ਦੱਸਿਆ ਸੀਗਾ, 36 ਵਾਰੀ ਦੱਸ ਦਿੱਤਾ ਤੇ ਚੌਲ ਬਣਾਣੇ।
ਮੰਮਾ, ਮੇਰੇ ਪੈਰ ਕੰਬਦੇ ਪਏ ਆ।
ਪੈਰਾਂ ਨੂੰ ਕੀ ਹੋ ਗਿਆ ਤੇਰਿਆਂ ਨੂੰ? ਏਦਾਂ ਕਾਂ ਤੁਰੀ ਆ?
ਮੋਤੀ ਜ਼ਿਆਦਾ ਭੌਂਕਦਾ ਹੁੰਦਾ।
ਮੋਤੀ ਬਹੁਤ ਆਏ ਗਏ ਨੂੰ ਭੌਂਕਦਾ ਆ, ਬਹੁਤ ਪੈਂਦਾ ਆ ਵੀ ਹੁਣ ਤਾਂ ਹੱਦ ਹੋਈ ਪਈ ਆ ਮੋਤੀ ਵਾਲੀ ਤਾਂ, ਬਹੁਤ ਪੈਂਦਾ ਹੁਣ। ਹੋਰ ਕਿਆ। ਹੁਣ ਦੇਖਦੀ ਮੈਂ ਰੀਲਾਂ ਚੇਪ ਲਵਾਂ ਤੁਹਾਨੂੰ ਇੰਸਟਾਗ੍ਰਾਮ ਤੇ ਜਾ ਕੇ। ਚੈਨਲ ਸਾਡੇ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਪੂਰੀ ਦੇਖਿਆ ਕਰੋ। ਮੇਰੀ ਰਿੰਗ ਲਾਈਟ ਤੇ ਬਣਾ ਕੇ ਹਟੀ ਆਂ ਵੀਡੀਓ। ਤੇ ਅੱਜ ਦਾ ਵਲੋਗ ਇੱਥੇ ਤੱਕ ਸੀਗਾ। ਜੇ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ ਬਿਲਕੁਲ ਵੀ, ਤੇ ਬੈਲ ਆਈਕਨ ਦੀ ਘੰਟੀ ਵੀ ਦਬਾ ਦਿਓ ਤਾਂ ਕਿ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਮਿਲਦੇ ਹਾਂ ਜੀ ਕੱਲ ਦੀ ਵੀਡੀਓ ਦੇ ਵਿੱਚ। ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ। ਬਾਏ ਜੀ।